ਬੈਠ।
ਆ ਤੇਰੀ ਚੰਗੀ ਗੱਲ ਨਹੀਂ ਹੈਗੀ ਬਈ, ਤੂੰ ਮੈਨੂੰ ਐਵੇਂ ਰੋਕਤਾ ਉੱਥੇ।
ਲੈ ਗੱਲ ਹੈ ਕੋਈ, ਰੋਕਤਾ ਐਵੇਂ?
ਤੂੰ ਗੱਲ ਸੁਣ ਮੇਰੀ, ਤੈਨੂੰ ਇਹ ਪਤਾ ਹੋਣਾ ਚਾਹੀਦਾ ਹੈ ਵੀ ਜਿਹੜੇ ਨਾ ਇਹ ਮਾੜੇ ਲੋਕ ਐ, ਇਹਨਾਂ ਨੂੰ ਕਿਵੇਂ ਰੱਖੀਦਾ ਹੈ। ਆਪਦੇ ਘਰੇ ਤੋਂ ਚੈਨ ਦੀ ਰੋਟੀ ਖਾਂਦੇ ਐ, ਚੰਗੀ ਭਲੀ ਨੀਂਦ ਸੌਂਦੇ ਐ, ਤੇ ਆ ਸਾਡਾ ਘਰ ਪੱਟਿਆ ਪਿਆ ਇੱਥੇ, ਸਾਡੀ ਨੀਂਦ ਹਰਾਮ ਹੋਈ ਪਈ ਐ।
ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਠੀਕ ਹੈ, ਪਰ ਗਲਤੀ ਤੇਰੀ ਭਰਜਾਈ ਦੀ ਹੈ, ਤੇਰੀ ਭਰਜਾਈ ਦੀ ਗਲਤੀ ਹੈ। ਗੱਲ ਪਤਾ ਕੀ ਹੈ, ਉਹ ਤਾਂ ਮੇਰੇ ਨਾਲ ਵਿਚਾਰੀ ਮਦਦ ਲੈ ਕੇ ਨਾਲ ਬਹਿ ਗਈ ਦੀ ਗੱਡੀ 'ਚ, ਕਹਿੰਦੀ ਬਈ ਮੈਨੂੰ ਸ਼ਹਿਰ ਚ ਲਾ ਦਿਓ, ਤਾਂ ਕਰਕੇ ਐਨੇ ਚ ਉਹ ਗੁੱਸਾ ਕਰ ਗਈ, ਦੇਖ ਲਿਆ ਉਹਨੇ।
ਇੱਕ ਮਿੰਟ, ਆ ਤੇਰੇ ਬਿਆਨ ਬਦਲ ਗਏ ਇੱਥੇ ਹੀ। ਤੂੰ ਤਾਂ ਮੈਨੂੰ ਕਿਹਾ ਸੀ ਵੀ ਉਹ ਮੇਰੇ ਮਗਰ ਪਈ ਵੀ ਐ, ਹੁਣ ਤੂੰ ਕਹਿਣਾ ਵੀ ਉਹ ਮੈਥੋਂ ਮਦਦ ਲੈ ਕੇ ਗੱਡੀ 'ਚ ਬੈਠ ਗਈ। ਬਈ ਜੇ ਗੱਡੀ 'ਚ ਬੈਠੀ ਦੇਖਿਆ ਨਾ ਮੇਰੀ ਭਰਜਾਈ ਨੇ, ਤਾਂ ਹੀ ਗੁੱਸਾ ਕੀਤਾ ਹੈ, ਤਾਂ ਹੀ ਉਹ ਗਈ ਐ।
ਮੈਂ ਕੋਈ ਬਿਆਨ ਨਹੀਂ ਬਦਲੀ, ਉਹਨੇ ਮਦਦ ਲੈਣ ਵਾਸਤੇ ਖੇੜੇ ਪਈ ਤੀ ਉਹ। ਉਹ ਕਹਿੰਦੀ ਮੈਂ ਮੇਰੀ ਮਾਂ ਵਾਸਤੇ ਦਵਾਈ ਲੈ ਕੇ ਆਉਣੀ ਹੈ, ਮੈਂ ਜਾ ਰਿਹਾ ਸੀ ਸ਼ਹਿਰ ਨੂੰ, ਉਹ ਖੜੀ ਦੀ ਅੱਡੇ 'ਚ, ਕਹਿੰਦੀ ਮੈਨੂੰ ਕੋਈ ਬੱਸ ਨਹੀਂ ਮਿਲੀ, ਮੈਨੂੰ ਉੱਥੇ ਲਾ ਦਿਓ ਜੀ, ਠੀਕ ਹੈ। ਉਹ ਗੱਡੀ 'ਚ ਬਹਿ ਗਈ, ਐਨੇ 'ਚ ਅਸੀਂ ਜਾਏ ਰਹੇ ਤੇ ਸ਼ਹਿਰ ਨੂੰ, ਰਸਤੇ 'ਚ ਇਹ ਮਿਲ ਗਈ। ਹਾਏ ਉੱਥੇ ਕੀ ਖੌਰੂ ਪਾਇਆ ਸੜਕ ਤੇ ਨੇ, ਜਲੂਸ ਕੱਢਤਾ ਉੱਥੇ, ਮੁੰਡੇ ਨੂੰ ਲੈ ਕੇ ਭੱਜ ਗਈ, ਕੋਰਟ ਕਚਹਿਰੀ 'ਚ ਟੱਕਰੂੰਗੀ ਤੈਨੂੰ, ਐ ਕਰ ਦੂੰ ਬਾਹ ਕਰ ਦੂੰ, ਫੇਰ ਦੱਸ ਕੀ ਕਰੀਏ?
ਹੁਣ ਮੈਂ ਤੇਰੀ ਸੁਣ ਲਈ ਨਾ।
ਹਾਂ।
ਹੁਣ ਮੈਨੂੰ ਐਂ ਦੱਸ ਨਾ, ਉਹਦਾ ਬੰਦਾ ਨਹੀਂ ਹੈਗਾ? ਉਹਦਾ ਬੰਦਾ ਜਿਉਂਦਾ ਜਾਗਦਾ ਨਾ। ਮਦਦ ਮੰਗਣੀ ਐ, ਉਹ ਉਹਦੇ ਬੰਦੇ ਨੂੰ ਕਹੇ, ਆਪਦੇ ਬੰਦੇ ਨੂੰ ਫੋਨ ਕਰਦੀ। ਉਹਦਾ ਬੰਦਾ ਕੋਈ ਮਰਜ਼ੀ ਹੀਲਾ ਕਰਦਾ, ਚਾਹੇ ਕੋਈ ਖੂਹ ਪੱਟਦਾ, ਖਾਤਾ ਪੱਟਦਾ ਹੈ, ਆਵਦੀ ਮਾਂ ਨੂੰ ਲੈ ਕੇ ਜਾਂਦਾ ਨਾ ਲੈ ਕੇ ਜਾਂਦਾ, ਤੇਰਾ ਕੀ ਮਤਲਬ ਬਣਦਾ ਸੀ ਤੀਜੇ ਥਾਂ ਤੇ?
ਉਹ ਭੈਣੇ ਉਹ ਤਾਂ ਤੇਰੀ ਗੱਲ ਠੀਕ ਹੈ, ਮੈਂ ਤਾਂ ਮਦਦ ਤੇ ਕਰ ਰਿਹਾ ਸੀ ਫਿਰ, ਮੈਂ ਤਾਂ ਮਦਦ ਕਰ ਰਿਹਾ ਸੀ। ਨਾਲੇ ਛੱਡ ਇਹ ਗੱਲਾਂ ਨੂੰ, ਹੋਰੇ ਲੋਟ ਦੀਆਂ ਗੱਲਾਂ ਨਾ ਕਰਿਆ ਕਰ। ਹੁਣ ਫੇਰ ਇਹੀ ਗੱਲਾਂ ਲੈ ਕੇ ਬਹਿ ਗਈ।
ਆਹਾ, ਕਿੰਨਾ ਸੌਖਾ ਕਹਿਤਾ ਤੈਂ, ਹੈਂ, ਗੱਲ ਛੱਡ ਦੇ ਅਕੇ। ਐਂ ਕਿਵੇਂ ਛੱਡਦਾ ਗੱਲ? ਘਰ ਖਰਾਬ ਹੋਈ ਜਾਂਦਾ ਹੈ, ਖੱਖਰ ਪੱਖਰ ਹੋ ਗਿਆ ਘਰ ਸਾਰਾ। ਮੈਨੂੰ ਤਾਂ ਤੇਰੀਆਂ ਗੱਲਾਂ ਚੋਂ ਨਾ ਹੁਣ ਆਹੀ ਲੱਗਣ ਲੱਗ ਗਿਆ ਵੀ ਉਹਨੇ ਮਦਦ ਮੰਗੀ ਨਹੀਂ ਸੀ, ਮਦਦ ਤੂੰ ਆਪ ਕਰਦਾ ਹੈ। ਤੂੰ ਆਪ ਉਹਦੇ ਮਗਰ ਜਾਂਦਾ ਹੈ। ਮੇਰੀ ਭਰਜਾਈ ਸੱਚੀ ਐ, ਇਸੇ ਗੱਲ ਕਰਕੇ ਉਹ ਝੋਲਾ ਚੱਕ ਕੇ ਗਈ ਐ ਨਾ। ਕਿਹੜੀ ਜਨਾਨੀ ਦਾ ਜੀ ਕਰਦਾ ਹੁੰਦਾ ਆਪਦਾ ਘਰ ਬਾਰ ਏਡਾ ਭਰਿਆ ਛੱਡ ਕੇ ਜਾਣ ਨੂੰ?
ਉਹ ਭੈਣੇ ਤੂੰ ਕਹੇਂਗੀ ਪਤਾ ਨਹੀਂ ਕੀ ਕਹਿੰਦਾ ਹੈ। ਹੁਣ ਤਾਂ ਚੌ ਚੜ ਰਹਿੰਦਾ ਚੌ, ਉਹ ਤਾਂ ਮਾੜਾ ਜਿਹਾ ਬਹਾਨਾ ਭਾਲਦੀ ਐ, ਚੱਕੀ ਚੁੰਨੀ ਉਹਦੀ ਪਿੰਡ ਨੂੰ, ਚੱਕੀ ਚੁੰਨੀ ਉਹਦੀ ਪਿੰਡ ਨੂੰ, ਹੋਰ ਕਿਉਂ ਹੀ ਫਿਰਦੀ ਆ ਉਹ? ਹਾਂ।
ਓ ਮੇਰੀ ਗੱਲ ਸੁਣ, ਛੱਡ ਦੇ, ਛੱਡ ਦੇ ਆ ਸਾਰਾ ਕੁਛ। ਤੈਨੂੰ ਸੋਚਣਾ ਚਾਹੀਦਾ ਹੈ, ਤੇਰਾ ਮੁੰਡਾ ਗੱਭਰੂ ਹੋ ਗਿਆ, ਕੱਲ ਨੂੰ ਮੁੰਡੇ ਦਾ ਵਿਆਹ ਨਹੀਂ ਕਰਨਾ? ਉਹ ਵਿਆਹ ਕਿਵੇਂ ਕਰੇਗਾ ਜੇ ਰਿਸ਼ਤੇਦਾਰਾਂ ਨੂੰ ਮਾੜਾ ਮੋਟਾ ਕੁਛ ਵੀ ਉਹ ਹੋ ਗਿਆ? ਕਿਵੇਂ ਮੁੰਡੇ ਦਾ ਰਿਸ਼ਤਾ ਲਏਗਾ ਕਿਤੋਂ?
ਭੈਣੇ, ਤੈਨੂੰ ਤੇ ਤੇਰੀ ਭਰਜਾਈ ਨੂੰ ਨਾ ਮੁੰਡੇ ਦੇ ਵਿਆਹ ਦੀ ਬਾਹਲੀ ਫਿਕਰ ਲੱਗੀ ਰਹਿੰਦੀ ਐ, ਬਾਹਲੀ ਜ਼ਿਆਦੇ। ਜਦੋਂ ਮਰਜ਼ੀ ਦੇਖ ਲੈ, ਮੁੰਡੇ ਦਾ ਵਿਆਹ ਕਰਨਾ ਹੈ, ਮੁੰਡੇ ਦਾ ਵਿਆਹ ਕਰਨਾ ਹੈ। ਉਹ ਵਿਆਹ ਵੀ ਹੋ ਜੂ, ਝੋਟੇ ਦੇ ਸਿਰ ਵਰਗੀ ਜ਼ਮੀਨ ਆ ਮੁੰਡੇ ਲਵੇ। ਪਤਾ ਤਾਂ ਹੈਗਾ ਤੈਨੂੰ, ਜ਼ਮੀਨਾਂ ਨੂੰ ਰਿਸ਼ਤੇ ਹੁੰਦੇ ਨੇ ਅੱਜ ਕੱਲ੍ਹ, ਜ਼ਮੀਨਾਂ ਨੂੰ। ਕੀ ਮੁੰਡਾ ਬਿਨਾਂ ਵਿਆਹੀ ਰਹਿ ਜੂਗਾ ਮੇਰਾ? ਬੌਲੀਆਂ ਗੱਲਾਂ ਕਰਦੀ ਐ ਭੈਣੇ ਤੂੰ, ਟੱਕ ਤਾਂ ਦੇਖ ਮੁੰਡੇ ਲਵੇ ਕਿੱਡਾ ਹੈ।
ਗੱਲ ਤਾਂ ਐਂ ਕਰਦਾ ਹੈਂ ਵੀ ਕੱਲੀ ਜ਼ਮੀਨ ਦੇ ਸਿਰ ਤੇ ਹੀ ਰਿਸ਼ਤਾ ਹੁੰਦਾ ਹੈ। ਉਹ ਕੱਲੀਆਂ ਜ਼ਮੀਨਾਂ ਨੂੰ ਰਿਸ਼ਤੇ ਨਹੀਂ ਹੁੰਦੇ। ਆ ਦੇਖੇ ਨਹੀਂ ਕਿੰਨੇ ਮੁੰਡੇ ਕੁਆਰੇ ਫਿਰਦੇ ਆ। ਅਗਲਾ ਅੱਜ ਕੱਲ ਕੱਲੀ ਜ਼ਮੀਨ ਨਹੀਂ ਦੇਖਦਾ, ਹਥੇਲੀ ਤੇ ਧਰ ਕੇ ਚੱਟ ਲਿਓ ਜ਼ਮੀਨ ਨੂੰ। ਅਗਲਾ ਨਾ ਪੂਰੀ ਪੜਤਾਲ ਕਰਦਾ ਹੈ ਵੀ ਅਗਲੇ ਦਾ ਅੱਗਾ ਪਿੱਛਾ ਕਿਵੇਂ ਹੈ, ਕਿਵੇਂ ਰਿਹਾ ਕੋਈ ਦਾਦੇ ਪੜਦਾਦਿਆਂ ਤੱਕ। ਜੇ ਕਿਸੇ ਨੇ ਐਂ ਕਹਿਤਾ ਵੀ ਮੁੰਡੇ ਦਾ ਪਿਓ ਮਾੜਾ ਹੈ ਜਾਂ ਮੁੰਡੇ ਦੀ ਮਾਂ ਮਾੜੀ ਹੈ, ਹੈਂ, ਅਗਲਾ ਕਹੂ ਉਹੇ ਜਿਹਾ ਮੁੰਡਾ ਹੋਊ। ਕਹਿੰਦੇ ਨਹੀਂ ਹੁੰਦੇ, ਜਿਹੇ ਜੇ ਮਾਏ ਉਹੇ ਜੇ ਜਾਏ। ਦੱਸ ਮੈਨੂੰ, ਫੇਰ ਮੁੰਡੇ ਵਾਸਤੇ ਬਹੂ ਕਿੱਥੋਂ ਲਿਆਏਂਗਾ? ਫਿਕਰ ਤਾਂ ਬਈ ਹੁੰਦਾ ਹੈ।
ਮੈਨੂੰ ਐ ਦੱਸ ਭੈਣੇ, ਕਹਿੰਦੀ ਪੁੱਛ ਪੜਤਾਲ ਕਰਦੇ ਨੇ, ਫਿਰ ਕਰੀ ਜਾਣ। ਮੈਂ ਕੀ ਕਤਲ ਕਰਤਾ? ਕਤਲ ਕਰਤਾ ਮੈਂ ਵੀ ਮੁੰਡੇ ਨੂੰ ਰਿਸ਼ਤਾ ਨਹੀਂ ਹੋਣਾ? ਆਪੇ ਹੋ ਜੂ ਰਿਸ਼ਤਾ ਮੁੰਡੇ ਨੂੰ, ਕੁਛ ਨਹੀਂ ਹੁੰਦਾ।
ਚੱਲ ਚੰਗਾ, ਠੰਡਾ ਸੀਲਾ ਰਹਿ। ਮੈਂ ਤਾਂ ਤੈਨੂੰ ਹੁਣ ਜਿਹੜੀ ਗੱਲ ਕਹਿਣ ਲੱਗੀ ਆਂ, ਉਹ ਸੁਣ ਮੇਰੀ।
ਹਾਂ।
ਮੈਂ ਤੈਨੂੰ ਕਹਿਨੀ ਆ, ਕੱਲ ਨੂੰ ਮੇਰੇ ਨਾਲ ਚੱਲੀਂ, ਆਪਾਂ ਭਰਜਾਈ ਨੂੰ ਲੈ ਕੇ ਆਉਣੇ ਆ।
ਮੈਂ ਚੱਲਾਂ ਨਾਲ?
ਨਾ ਗਵਾਂਢੀਆਂ ਨੂੰ ਲੈ ਜਾਨੀ ਆ।
ਉਹ ਨਹੀਂ।
ਤੂੰ ਹੀ ਚੱਲੇਗਾ।
ਉਹ ਮੈਂ ਫੋਨ ਕਰ ਦੇ ਤੂੰ, ਤੇਰੇ ਕਹੇ ਤੋਂ ਆਜੂ, ਪਰਾਂ ਬੁਲਾ ਲੈ ਹੁਣ। ਮੈਂ ਦੱਸ ਕੀ ਮੈਂ ਨੀਵਾਂ ਹੋ ਕੇ ਜਾਊਂ ਭੈਣੇ ਮੈਂ?
ਐਨੀ ਸੌਖੀ ਨਹੀਂ ਆਉਂਦੀ, ਮਨਾ ਕੇ ਤਾਂ ਮੈਂ ਹੀ ਲੈ ਕੇ ਆਉਂਗੀ, ਤੈਨੂੰ ਨਹੀਂ ਕਹਿੰਦੀ। ਬਾਗ ਚੱਲੀਂ ਬਸ ਨਾਲ।
ਚਾਰ ਦਿਨਾਂ ਨੂੰ ਫੇਰ ਵਗ ਜੂ, ਫੇਰ ਸੁਭਾਅ ਪੈ ਗਿਆ ਹੁਣ ਤਾਂ।
ਕਿਧਰੇ ਨਹੀਂ ਜਾਂਦੀ, ਕੋਈ ਇਹੋ ਜਿਹੀ ਕਿਤੇ ਨਾ ਕਰੀਂ, ਜਮਾ ਨਹੀਂ ਜਾਂਦੀ।
ਤੇ ਤੈਨੂੰ ਦੱਸ ਮੈਂ ਕੀ ਉਹ ਕਰਤਾ ਕੁਛ? ਉਹ ਤਾਂ ਹੁਣ ਜਿਹਦੇ ਸ਼ੱਕ ਦੀ ਬਿਮਾਰੀ ਹੁੰਦੀ ਹੈ ਜਿਹੜੀ, ਉਹਦੇ ਦਿਮਾਗ 'ਚ ਵੜ ਗਈ, ਉਹ ਨਹੀਂ ਨਿਕਲਦੀ, ਉਹ ਨਿਕਲਦੀ ਹੈਗੀ।
ਮੈਂ ਤੈਨੂੰ ਨਾ ਅੱਜ ਕੁਛ ਹੋਰ ਵੀ ਕਿਹਾ ਸੀ ਵੀ ਬਿਨਾਂ ਅੱਗ ਲੱਗੀ ਤੋਂ ਧੂੰਆਂ ਨਹੀਂ ਉੱਠਦਾ, ਕੋਈ ਗੱਲ ਹੋਏ ਬਿਨਾਂ ਨਹੀਂ ਗੱਲ ਰਹਿੰਦੀ।
ਮੈਨੂੰ ਇਹ ਦੱਸ, ਮੈਂ ਜਿਵੇਂ ਤੈਨੂੰ ਪਹਿਲਾਂ ਗੱਲ ਦੱਸ ਕੇ ਹਟਿਆ, ਉਹ ਨਾਲ ਬਹਿ ਗਈ ਗੱਡੀ 'ਚ, ਅਗਲੀ ਨੇ ਉੱਥੇ ਬਾਜ਼ਾਰ 'ਚ ਉਤਰਨਾ ਤੀ, ਮੈਂ ਆਪਦੇ ਕੰਮ ਵਗ ਜਾਂਦਾ, ਐਨੇ ਨਾਲ ਮਾੜੇ ਹੋ ਗਏ ਸੀ।
ਨਾ ਤੂੰ ਵੜੇਵੇਂ ਲੈਣ ਨੂੰ ਬਿਠਾਈ ਸੀ? ਤੂੰ ਰਹਿਣ ਦੇ, ਆਪਣਾ ਕਲੇਸ਼ ਹੋ ਜੂ ਦੋਹਾਂ ਭੈਣ ਭਰਾਵਾਂ ਦਾ। ਮੈਂ ਜਾ ਕੇ ਕੰਮ ਕਰਦੀ ਆਂ ਤਾਂ ਕੱਲ ਨੂੰ ਤਿਆਰ ਰਹੀਂ ਮੇਰੇ ਨਾਲ ਜਾਣ ਨੂੰ।
ਉਹ ਤਾਂ ਦਵਾਈ ਲੈਣ ਜਾਂਦੀ ਤੀ, ਮੈਂ ਤੈਨੂੰ ਕਹੀ ਜਾਣਾ, ਮੈਨੂੰ ਐ ਤੀ ਮੈਂ ਉਹਦੀ ਮਾਂ ਨੂੰ ਨਾ ਕੁਛ ਹੋ ਜੇ, ਅਗਲੀ ਕਾਹਲੀ ਕਾਹਲੀ 'ਚ ਜਾ ਰਹੀ ਐ।
ਨਾ ਤੂੰ ਫਿਰ ਮੈਨੂੰ ਉਹਨਾਂ ਦੇ ਘਰੇ ਕਿਉਂ ਨਹੀਂ ਜਾਣ ਦਿੱਤਾ ਹੁਣ?
ਕਿਹਨੂੰ?
ਮੈਨੂੰ।
ਉਹ ਬੁੜੀ ਬਿਮਾਰ ਐ, ਕੱਲ ਨੂੰ ਮਰ ਗਈ, ਉਹ ਆਪਣੇ ਗਲ ਪੈ ਜੂ ਨਾ, ਉਹ ਧਰ ਦੇਣਗੇ।
ਕਿਧਰੇ ਨਹੀਂ, ਉਹਨੂੰ ਮੈਨੂੰ ਦੇਖ ਕੇ ਅਟੈਕ ਆਉਂਦਾ ਸੀ, ਤੂੰ ਰਹਿਣ ਦੇ, ਮੈਨੂੰ ਪਤਾ ਹੀ ਹੈ।
ਜਦੋਂ ਕੋਈ ਗੱਲ ਹੈ ਹੀ ਨਹੀਂ, ਊਈਂ ਮਿੱਟੀ ਪੱਟਣ ਦਾ ਫਾਇਦਾ ਕੋਈ ਅਗਲੇ ਦਾ? ਊਈਂ ਕੀ ਕਰਦੀ ਤੂੰ ਘਰੇ ਜਾ ਕੇ?
ਤੂੰ ਨਾ ਮੈਨੂੰ ਜਾ ਕੇ ਕੰਮ ਕਰ ਲੈਣ ਦੇ, ਕਿਉਂ ਤੂੰ ਮੇਰਾ ਦਿਮਾਗ ਖਰਾਬ ਕਰੇਂਗਾ? ਮੈਂ ਤੇਰੇ ਨਾਲ ਲੜ ਪਊਂ, ਸਹੁੰ ਲੱਗੇ।
ਜਾ ਕਰ ਲੈ।
ਕੱਲ ਨੂੰ ਤਿਆਰ ਰਹੀਂ।
ਚੰਗਾ।
ਕੱਲ ਨੂੰ ਜਾ ਕੇ ਆਪਾਂ ਲੈ ਕੇ ਆਵਾਂਗੇ ਭਰਜਾਈ ਨੂੰ, ਗੱਲ ਮੁੱਕੀ। ਮੈਂ ਆਪੇ ਮਨਾ ਲੂੰ ਉਹਨੂੰ। ਹਾਂ।
ਮਨਾ ਲਈਂ।
ਹੁਣ ਮੈਨੂੰ ਜਾਣਾ ਪਊ ਨਾਲ, ਦੱਸ ਕੀ ਕਰੀਏ? ਉਹਦਾ ਰੋਜ਼ ਦੀ ਸੁਭਾਅ ਬਣ ਗਿਆ, ਚੱਕਦੀ ਆ ਚੁੰਨੀ ਵਗ ਜਾਂਦੀ ਹੈ। ਇੱਕ ਵਾਰੀ ਆ ਜਾ ਤੂੰ, ਤੇਰਾ ਵੀ ਹੀਲਾ ਨਾ ਮੈਨੂੰ ਪੱਕਾ ਕਰਨਾ ਪਊ ਕੋਈ, ਕਿਉਂਕਿ ਰਾਹ 'ਚ ਨਾ ਰੋੜਾ ਤੂੰ ਵੱਡੇ ਹੀ ਬਣ ਗਈ। ਮੈਨੂੰ ਤਾਂ ਐਂ ਤੀ ਵੀ ਚੱਲ ਚੱਲ ਜੂ ਕੰਮ ਚੱਲ ਜੂ, ਪਰ ਨਾ ਇਹ ਰੋੜਾ ਨਾ ਸਾਈਡ ਤੇ ਕਰਨਾ ਪਊ, ਹਟਾਉਣਾ ਪਊ। ਕੋਈ ਗੱਲ ਨਹੀਂ, ਜਿੰਨੀ ਬੇਇੱਜ਼ਤੀ ਤੂੰ ਮੇਰੀ ਕਰਵਾ ਰਹੀ ਹੈ ਨਾ ਵੀ ਤੈਨੂੰ ਨੀਵਾਂ ਹੋ ਕੇ ਮੈਂ ਲੈਣਾ ਵਾ, ਇੱਕ ਝੂਟੇ ਬਦਲਾ ਲੈ ਇਹਨੂੰ ਸਾਰੇ ਕਾਸੇ ਦਾ।
ਚੱਲ ਆ ਤਾਂ ਧੋਤੇ ਗਏ, ਇਹਨਾਂ ਨੂੰ ਨਾ ਅੰਦਰ ਰੱਖਣਾ, ਮਿੱਟੀ ਘੱਟਾ ਨਾ ਪਵੇ ਇਹਨਾਂ ਤੇ। ਬੇ ਆ ਗਿਆ ਪੁੱਤ?
ਹਾਂ ਬੇਬੇ।
ਕਿੱਥੇ ਵਗ ਗਿਆ ਤੀ?
ਉਹ ਬੇਬੇ, ਮੈਂ ਤਾਂ ਤਾਰੀ ਕੇ ਖੇਤ ਗਿਆ ਸੀਗਾ, ਮੈਂ ਕਿਹਾ ਸਬਜ਼ੀ ਲਿਆਵਾਂ, ਆ ਤੀਜੇ ਦਿਨ ਪ੍ਰਾਹੁਣੇ ਸੱਦ ਕੇ ਬਹਿ ਜਾਂਦੀ ਹੈਗੀ।
ਐਡੀ ਦੂਰ ਤੁਰ ਕੇ ਗਿਆ ਤੀਗਾ?
ਹੋਰ ਹੁਣ ਫਿਰ ਬੇਬੇ ਹੋਰ ਕੀ ਕਰਾਂ, ਹੁਣ ਇੰਨੀ ਸਬਜ਼ੀ ਮਹਿੰਗੀ ਹੈਗੀ, ਮੈਂ ਕਿਹਾ ਚੱਲ ਇੱਥੇ ਹੀ ਲਿਆਉਣਾਗਾ।
ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਨਾ ਇਹਨਾਂ ਵਾਸਤੇ ਬਾਹਲਾ ਸੋਚਿਆ ਨਾ ਕਰ। ਇਹ ਆਪਣੀ ਕਿਹੜਾ ਮੰਨਦੀਆਂ ਨੇ, ਇਹ ਤਾਂ ਫੇਰ ਤਿਆਰ ਹੋ ਕੇ ਹੁਣ ਬਾਹਰ ਨੂੰ ਜਾਣਗੀਆਂ। ਕਿੱਥੋਂ ਕਿੱਥੋਂ ਰੋਕ ਲੇਗਾ ਤੂੰ? ਆਪਣੀ ਤਾਂ ਗੱਲ ਨਾ ਬੱਸੋਂ ਬਾਹਰ ਹੈ।
ਬੱਸੋਂ ਬਾਹਰ ਤਾਂ ਬੇਬੇ ਗੱਲ ਹੁਣ ਹੋਈ ਪਈ ਆ, ਹੁਣ ਕਰ ਵੀ ਕੀ ਸਕਦੇ ਆ? ਇਹਨੂੰ ਕਿਹੜਾ ਕਿਹਦੀ ਸੰਗ ਸ਼ਰਮ ਹੈ, ਤੀਜੇ ਦਿਨ ਸੱਦ ਲੈਂਦੀ ਆ ਆਪਦੀਆਂ ਭੈਣਾਂ ਨੂੰ, ਨਿਕਲ ਜਾਂਦੀ ਆ ਬਾਜ਼ਾਰਾਂ ਨੂੰ।
ਕੀ ਗੱਲ ਆ? ਕੀ ਕਹੀ ਜਾਂਦੇ ਸੀਗੇ ਤੁਸੀਂ? ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੀਆਂ।
ਜੋ ਕਿਹਾ ਸੱਚ ਕਿਹਾਗਾ।
ਅੱਛਾ ਨਾ, ਇਹ 'ਚ ਸੱਚ ਵਾਲੀ ਕੀ ਗੱਲ ਆ? ਜੇ ਮੈਂ ਬਾਜ਼ਾਰ ਜਾਨੀ ਵੀ ਆ, ਮੈਂ ਕੋਈ ਨਹੀਂ ਤੁਰੀ ਫਿਰਦੀ ਹੈਗੀ। ਤੁਹਾਨੂੰ ਚੰਗਾ ਭਲਾ ਪਤਾ ਕਿ ਮੈਨੂੰ ਸਮਾਨ ਸਮੂਨ ਖਰੀਦਣ ਦੀ ਕਿੰਨੀ ਕੁ ਜ਼ਿਆਦਾ ਸਮਝ ਆ, ਬਸ ਤਾਂ ਕਰਕੇ ਮੇਰੀਆਂ ਭੈਣਾਂ ਮੈਨੂੰ ਨਾਲ ਲੈ ਜਾਂਦੀਆਂ ਨੇ। ਇਹ 'ਚ ਕਿੱਡੀ ਕੁ ਗੱਲ ਹੋ ਗਈ?
ਨਾ ਇਹ ਚ ਸਮਝ ਵਾਲੀ ਕਿੱਡੀ ਕੁ ਵੱਡੀ ਗੱਲ ਆ, ਜੋ ਚੀਜ਼ ਪਸੰਦ ਆ ਉਹ ਲੈ ਲਓ। ਨਾਲੇ ਇੱਥੇ ਆ ਕੇ ਉਹਨਾਂ ਤੋਂ ਜ਼ਿਆਦਾ ਸ਼ਾਪਿੰਗਾਂ ਕੀਤੀਆਂ ਜਾਂਦੀਆਂ, ਉੱਥੇ ਨਹੀਂ ਕਰ ਸਕਦੀਆਂ?
ਨਹੀਂ ਕਰ ਸਕਦੀਆਂ ਕਿ ਮੇਰੀਆਂ ਭੈਣਾਂ ਨੇ ਜੇ ਮੇਰੇ ਕੋਲ ਆ ਕੇ ਸ਼ਾਪਿੰਗ ਕਰ ਲਈ ਫਿਰ ਕੀ ਹੋ ਗਿਆ? ਨਾਲੇ ਕਈ ਵਾਰ ਨਾ ਚੀਜ਼ ਸਾਹਮਣੇ ਤਿੰਨ ਚਾਰ ਚੀਜ਼ਾਂ ਇਕੱਠੀਆਂ ਹੋ ਜਾਣ, ਕਿਸੇ ਨੂੰ ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਆਪਾਂ ਲੈ ਕੇ ਜਾਣੀ ਹੈ ਕਿਹੜੀ ਨਾ। ਬਸ ਮੈਨੂੰ ਐ ਹੁੰਦਾ ਮੈਂ ਆਪਣੇ ਮਨਪਸੰਦ ਦੀ ਚੀਜ਼ ਅਗਲੇ ਨੂੰ ਦਵਾ ਦਾਂ।
ਗੱਲਾਂ ਤਾਂ ਐਂ ਕਰਦੇ ਤੈਨੂੰ ਜਿਵੇਂ ਬਾਹਲੀ ਵੱਡੀ ਸਮਝ ਹੋਵੇ।
ਬਥੇਰੀ ਆ, ਜਿੱਦਣ ਦੀ ਆਹ ਘਰ ਚ ਆਈ ਆ, ਤੁਸੀਂ ਤਾਂ ਮੈਂ ਬੋਲੀ ਬਣਾ ਕੇ ਰੱਖੀ ਹੋਈ ਆ, ਬਥੇਰੀ ਸਮਝ ਸੀਗੀ ਮੈਨੂੰ।
ਵੇ ਪੁੱਤ ਤੂੰ ਚੁੱਪ ਕਰ ਜਾ। ਨੀ ਧੀਏ, ਮਾੜੀ ਮੋਟੀ ਨਾ ਸੰਗ ਮੰਨ ਲਿਆ ਕਰੋ। ਉਹ ਬਗਾਨੀ ਧੀ ਆਈ ਹੋਈ ਹੈ, ਕੀ ਕਹੂਗੀ? ਨਾ ਸਾਰੇ ਘਰ ਦੇ ਪਰਦੇ ਦਿਆ ਕਰੋ, ਮਾੜੀ ਮੋਟੀ ਨਾ ਰੱਖ ਲਿਆ ਕਰੋ।
ਨਾ ਅਸੀਂ ਕਿਹੜਾ ਉਹਨਾਂ ਤੋਂ ਕੁਝ ਮੰਗਦੇ ਆਂਗੇ? ਉਹ ਤੂੰ ਹੀ ਤੀਜੇ ਦਿਨ ਕਹਿਨੀ ਆ ਕਿ ਮੇਰੇ ਪੇਕੇ ਸ਼ਾਪਿੰਗ ਕਰਵਾਉਂਦੇ ਨੇਗੇ। ਨਾ ਮੈਨੂੰ ਐਂ ਦੱਸ, ਵਿਆਹ ਵੇਲੇ ਤਾਂ ਉਹਨਾਂ ਨੇ ਕੋਈ ਸ਼ਾਪਿੰਗ ਕਰਵਾਈ ਨਹੀਂ, ਹੁਣ ਉਹ ਸ਼ਾਪਿੰਗ ਕਰਵਾਉਣ ਵਾਲੇ ਹੋ ਗਏ।
ਕਿਉਂ ਤੁਸੀਂ ਮੇਰੇ ਨਾਲ ਬਿਨਾਂ ਮਤਲਬ ਤੋਂ ਕਲੇਸ਼ ਪਾਈ ਜਾਂਦੇ ਹੁੰਦੇ ਹੋ? ਨਾਲੇ ਐਡੀ ਕੋਈ ਗੱਲ ਹੈ ਵੀ ਨਹੀਂ। ਮੇਰੇ ਘਰਦਿਆਂ ਨੂੰ ਨਾ ਪਤਾ ਵੀ ਹਾਂ ਇਹਦੇ ਘਰ ਵਾਲੇ ਤੋਂ ਇੰਨਾ ਨਹੀਂ ਹੁੰਦਾ, ਬਸ ਤਾਂ ਕਰਕੇ ਮੈਨੂੰ ਪੈਸੇ ਦੇ ਦਿੰਦੇ ਨੇਗੇ।
ਮੰਨਿਆ ਜੇ ਕਿ ਤੇਰੇ ਘਰ ਦੇ ਪੈਸੇ ਦੇ ਦਿੰਦੇ ਨੇ ਤਾਂ ਇੱਕ ਦਿਨ ਜਾ ਕੇ ਨਹੀਂ ਸ਼ਾਪਿੰਗ ਕਰ ਸਕਦੀ? ਰੋਜ਼-ਰੋਜ਼ ਜਾਣਾ ਚੰਗਾ ਲੱਗਦਾ? ਹਾਂ, ਲੋਕ ਵੀ ਪਿੰਡ 'ਚ ਗੱਲਾਂ ਕਰਦੇ ਨੇ ਕਿ ਸੱਤੇ ਦੇ ਘਰਾਂ 'ਚ ਤੀਜੇ ਦਿਨ ਨਿਕਲੀ ਰਹਿੰਦੀ ਹੈਗੀ। ਸ਼ਰਮ ਆਉਂਦੀ ਆ ਮੈਨੂੰ ਤਾਂ। ਨਾਲੇ ਅੱਜ ਜਾਇਆ ਜਿਹੜਾ ਜਾਣਾ, ਅੱਜ ਤੋਂ ਬਾਅਦ ਘਰੋਂ ਬਾਹਰ ਪੈਰ ਪਾਉਣ ਦੀ ਲੋੜ ਨਹੀਂ।
ਕੋਈ ਗੱਲ ਨਹੀਂ, ਨਾਲੇ ਲੋਕਾਂ ਦਾ ਕੀ ਆ, ਤੁਹਾਨੂੰ ਪਤਾ ਤਾਂ ਹੈਗਾ ਜਿੰਨੇ ਮੂੰਹ ਓਨੀਆਂ ਗੱਲਾਂ ਹੁੰਦੀਆਂ ਨੇਗੀਆਂ। ਤੁਸੀਂ ਬਾਹਲੀ ਪਰਵਾਹ ਨਾ ਕਰੋ, ਇਹ ਤਾਂ ਐਵੇਂ ਹੀ ਭੌਂਕਦੇ ਰਹਿੰਦੇ ਨੇ।
ਨੀ ਧੀਏ, ਸਹੀ ਕਹਿੰਦਾ, ਜਿਹੜੇ ਸਮਾਨ ਦੀ ਲੋੜ ਹੈ ਨਾ ਅੱਜ ਅੱਜ ਲਿਆ। ਮੇਰੀ ਧੀ ਬਣ ਕੇ ਨਾ ਰੋਜ਼ ਨਾ ਜਾਇਆ ਕਰ, ਨੂੰਹਾਂ ਧੀਆਂ ਨਾ ਬੱਸਾਂ ਤੇ ਚੜ੍ਹਦੀਆਂ ਰੋਜ਼ ਰੋਜ਼ ਚੰਗੀਆਂ ਨਹੀਂ ਲੱਗਦੀਆਂ।
ਚੱਲ ਚੰਗਾ, ਕੋਈ ਨਹੀਂ, ਅੱਜ ਦਾ ਜਾਣ ਦੋ, ਕੱਲ ਦੀ ਗੱਲ ਦੇਖਾਂਗੇ।
ਚਲ ਹੋ ਜੋ ਤਿਆਰ, ਫਿਰ ਭੱਗ ਜੋ। ਵੇ ਪੁੱਤ, ਤੂੰ ਵੀ ਨਾ ਬਾਲਾ ਲੜਿਆ ਪਿੜਿਆ ਕਰ, ਕੋਈ ਨਾ ਹੌਲੀ ਹੌਲੀ ਟਕਿਆ ਲਾਂਗੇ ਆਪਾਂ। ਜਾ ਆਉਂਦੀ, ਮੁੜ ਕੇ ਨਾ ਮੈਂ ਪੈਰ ਨਹੀਂ ਪਾਉਣ ਦਿੰਦੀ ਬਾਹਰ ਇਹਨੂੰ।
ਚੱਲ ਠੀਕ ਆ ਬੇਬੇ, ਜੇ ਤੂੰ ਕਹਿਣੀ ਆ ਤਾਂ ਠੀਕ ਆ। ਚੱਲ ਮੈਂ ਜਾਣਾਗਾ, ਮੈਂ ਵੀ ਕੰਮ ਕੁਮ ਦੇਖ ਲਾਂ ਕੋਈ।
ਹੋਰ ਚੱਲ ਠੀਕ ਹੈ ਪੁੱਤ। ਕੀ ਕਰਾਂ ਇਹ ਜਵਾਕਾਂ ਜਾਂਦਾ, ਇੱਕ ਤਾਂ ਇਹਨੂੰ ਨਹੀਂ ਆਉਂਦੀ ਸ਼ਰਮ ਬਹੂ ਨੂੰ, ਰੋਜ਼ ਕੋਈ ਮਾਮੇ ਦੀ ਕੁੜੀ, ਕਿਤੇ ਮਾਸੀ ਦੀ ਕੁੜੀ। ਇਹਦੇ ਹੈਗੀਆਂ ਕਿੰਨੀਆਂ ਨੇ ਕੁੜੀਆਂ ਇਹਨਾਂ ਦੇ ਰਿਸ਼ਤੇਦਾਰੀਆਂ, ਜਿਹੜੇ ਰੋਜ਼ ਇੱਕ ਆਈ ਰਹਿੰਦੀ ਹੈ। ਮੈਂ ਕਰਾਂ ਕੀ? ਜੇ ਮੈਂ ਬੋਲਦੀ ਹਾਂ ਤਾਂ ਬੁਰੀ ਲੱਗਦੀ ਹਾਂ, ਫਿਰ ਇਹ ਮੁੰਡਾ ਭੜਕਦਾ ਹੈ।